ਖੇਤਾਂ 'ਚ ਕੰਮ ਇਹੋ ਹੀ, ਬੰਬੀ ਆ, ਪਾਣੀ ਲਾਇਆ ਸੀ ਕਣਕ ਨੂੰ।
ਅੱਛਾ, ਪਾਣੀ ਲਾਉਣ ਕੇ ਬੰਬੀ ਕਰੰਟ ਲੱਗ ਗਿਆ?
ਕਰੰਟ ਲੱਗ ਗਿਆ। ਹਾਂਜੀ।
ਇਹ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਜੀ।
ਇਹ ਪਿੰਡ ਕਿਹੜਾ ਤੇ ਜਿਹਨਾਂ ਦੀ ਡੈਥ ਹੋਈ, ਕੀ ਨਾਂ ਉਹਨਾਂ ਦਾ ਤੇ ਕੀ ਰੰਜਿਸ਼?
ਪਿੰਡ ਨੌਸ਼ਹਿਰਾ ਪੰਨੂਆਂ ਜੀ।
ਜੀ।
ਉਹ ਮੇਰਾ ਭਤੀਜਾ ਜੀ। ਤੇ ਬਿਜਲੀ ਲੱਗਣ ਕਾਰਨ ਡੈਥ ਹੋ ਗਈ ਹੈ। ਤੇ ਬੰਬੀ ਦੇ ਪਾਣੀ ਲੱਗਾ ਸੀ, ਪਾਣੀ ਵੇਖਣ ਗਿਆ, ਬੰਬੀ ਬੰਦ ਸੀ, ਛੱਡਣ ਲੱਗਾ, ਕੁੰਡੀ ਲੱਗੀ ਨਾਲ।
ਅੱਛਾ, ਨਹੀਂ ਤੇ ਬਾਹਰ ਤੇ ਗੋਲੀਆਂ ਚੱਲੀਆਂ, ਬਾਹਰ ਗੋਲੀਆਂ ਇੰਨੀਆਂ ਵੱਜੀਆਂ।
ਗੋਲੀਆਂ ਚੱਲੀਆਂ ਜੀ, ਪਤਾ ਨਹੀਂ ਲੱਗਾ ਕਿਹੜੇ ਬੰਦੇ, ਕੋਈ ਅਣਪਛਾਤੇ ਬੰਦੇ ਆਏ ਆ। ਇੱਥੇ ਬਾਹਰ ਖਲੋਤਾ ਸਰਪੰਚ ਸਾਹਿਬ ਜੀ ਨਾਲ, ਗੋਲੀਆਂ ਚਲਾ ਕੇ ਬੂਹੇ ਅਗਾੜੀ ਗੋਲੀਆਂ ਮਾਰੀਆਂ।
ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ?
ਇਹਨਾਂ ਦੀ ਮੌਤ ਬਿਜਲੀ ਕਰੰਟ ਲੱਗਣ ਕਰਕੇ ਹੋਈ ਹੈ।
ਇਹਨਾਂ ਦੀ ਕਰੰਟ ਕਰਕੇ ਹੋਈ ਹੈ?
ਹਾਂਜੀ।
ਗੋਲੀਆਂ ਚਲਾਉਣ ਵਾਲੀ ਉਹ ਗੋਲੀ ਨਹੀਂ ਲੱਗੀ ਇਹਨਾਂ ਦੇ?
ਨਹੀਂ, ਉਹ ਨਹੀਂ, ਗੋਲੀ ਨਹੀਂ ਲੱਗੀ, ਉਹ ਗੋਲੀਆਂ ਵਾਲੇ ਹੋਰ ਸੀ।
ਅੱਛਾ, ਉਹ ਹੋਰ ਸੀ।
ਹਾਂ, ਉਹ ਸਰਪੰਚ ਸਾਹਿਬ ਤੇ ਗੋਲੀਆਂ ਚਲਾਈਆਂ। ਮੁੰਡਾ ਆਪਣਾ ਹਾਂਜੀ, ਹਾਂਜੀ, ਭਤੀਜਾ ਸਾਡਾ ਤੇ ਠੀਕ ਆ।
ਸਰਪੰਚ ਸਾਹਿਬ ਠੀਕ ਹੈਗੇ ਨੇ, ਕਿਸ ਤਰ੍ਹਾਂ? ਅੱਛਾ।
ਗੋਲੀਆਂ ਬੂਹੇ 'ਚ ਲੱਗੀਆਂ, ਕੁਛ ਉਹ ਕੰਧ 'ਚ ਲੱਗੀਆਂ।
ਕਿੰਨੀਆਂ ਕੁ ਗੋਲੀਆਂ ਚੱਲ ਗਈਆਂ?
ਗੋਲੀਆਂ 6-7 ਚੱਲੀਆਂ ਜੀ।
6-7। ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ।
ਤੁਸੀਂ ਕੀ ਮੰਗ ਕਰਦੇ?
ਮੰਗ ਜੀ ਇਹੋ ਹੀ ਕਰਦੇ ਹਾਂ, ਇਨਸਾਫ ਇਹਨਾਂ ਨੂੰ ਮਿਲੇ ਵੀ ਇਹ ਮਾੜਾ ਹੋਇਆ ਜੋ ਕੁਛ ਹੋਇਆ। ਗੋਲੀਆਂ ਮਾਰ ਜਾਣੀਆਂ, ਬੰਦਾ ਚਲੋ ਹੁਣ ਤੇ ਬਚਾਅ ਹੋ ਗਿਆ, ਨੁਕਸਾਨ ਹੋ ਜਾਂਦਾ ਤੇ ਕੀ ਬਣਦਾ। ਕੋਈ ਕੀ ਗੱਲ ਨਹੀਂ, ਬਾਤ ਨਹੀਂ, ਕੋਈ ਕਿਸੇ ਨਾਲ ਕੋਈ ਦੁੱਖ ਨਹੀਂ, ਵੈਰ ਨਹੀਂ ਇਹਨਾਂ ਦਾ।
ਅੱਛਾ, ਇਹਨਾਂ ਨੂੰ ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਇਹਨਾਂ ਨੂੰ ਕਰੰਟ ਲੱਗਾ ਵਾ?
ਇਹਨਾਂ ਨੂੰ ਕਰੰਟ ਲੱਗਾ ਜੀ।
ਇਹਨਾਂ ਦੀ ਉਮਰ ਕਿੰਨੀ ਤੇ ਕੀ ਕੰਮ ਕਰਦੇ ਨੇ?
ਉਮਰ ਮੈਨੂੰ 25-26 ਸਾਲ ਹੋਣੀ ਹੈ, 26-27 ਸਾਲ ਮੁੰਡੇ ਦੀ।
ਅੱਛਾ।
ਤੇ ਇਹ ਆਪਣੇ ਮਿੱਲ 'ਚ ਲੱਗਾ ਸੀ ਉੱਥੇ ਅਜਨਾਲਾ ਗੰਨਾ ਮਿੱਲ 'ਚ ਹੀ ਨੌਕਰੀ ਕਰਦਾ ਸੀ। ਹਾਂਜੀ, ਪਿਓ ਦੀ ਨੌਕਰੀ ਮਿਲੀ, ਪਿਓ ਨੂੰ ਪਹਿਲਾਂ ਨੌਕਰੀ ਮਿਲੀ, ਉਹ ਮਰ, ਉਹਦੀ ਡੈਥ ਹੋ ਗਈ ਐਕਸੀਡੈਂਟ ਨਾਲ। ਇਹ ਹੁਣ ਮੁੰਡਾ ਬਿਜਲੀ ਨੂੰ ਲੱਗ ਕੇ ਮਰ ਗਿਆ।
ਪੁੱਤਰ ਸੀ, ਉਹ ਗੁਜ਼ਰਿਆ ਵਾ। ਅਸੀਂ ਉਹਦੇ ਲਈ ਹੋਏ ਆ ਸਾਰੇ ਬੰਦੇ ਵੀ ਕੀ ਹੋ ਸਕਦਾ ਹੁਣ ਗਾਂਹ ਪੁਲਿਸ ਨੂੰ ਫੋਨ ਕਰੀਏ, ਕਿਸ ਤਰ੍ਹਾਂ ਕਰੀਏ। ਉਹ ਜੌਬ ਵੀ ਸਰਕਾਰੀ ਕਰਦਾ ਸੀ। ਬੰਬੀ ਦੇ ਉੱਤੇ ਕਰੰਟ ਲੱਗ ਗਿਆ ਉਹਨੂੰ, ਰਾਤ ਦਾ ਆਇਆ ਹੀ ਨਹੀਂ ਘਰ। ਕਦੀ ਕਿਤੇ ਫੋਨ ਕਰ, ਕਦੀ ਕਿਤੇ ਫੋਨ ਕਰ, ਉਹ ਲੱਭਦੇ ਰਹੇ। ਅਸੀਂ ਉਹਦੇ ਉਧਰ ਰੁੱਝੇ ਆ ਤੇ ਉੱਤੋਂ ਇਹ ਹੋਰ ਹੀ ਆ ਗਏ।
ਉਹਦੀ ਮੌਤ ਕਿਸ ਤਰ੍ਹਾਂ ਹੋਈ ਹੈ?
ਉਹਦੀ ਮੌਤ ਕਰੰਟ ਲੱਗ ਕੇ ਹੋਈ ਹੈ।
ਅੱਛਾ।
ਰਾਤ ਬਿਜਲੀ ਦੇ ਉੱਤੇ ਬੰਬੀ ਤੇ ਗਿਆ ਵਾ, ਉੱਥੋਂ ਸਵੇਰੇ ਵੇਖਿਆ ਵਾ ਜਾ ਕੇ, ਸੁਲੱਖਣ ਆਇਆ ਨਹੀਂ, ਸੜਕ ਤੇ ਵੇਖਿਆ ਤੇ ਮੋਟਰਸਾਈਕਲ ਖੜੋਤਾ। ਉਹਨੂੰ ਜਾ ਕੇ ਤੇ ਅੰਦਰ ਮੁੰਡਾ ਸਾਡਾ ਗਿਆ ਭਤੀਜਾ ਇੱਕ, ਉਹਨੇ ਜਾ ਕੇ ਵੇਖਿਆ ਤੇ ਅੰਦਰ ਪਿਆ ਵਾ। ਉਹਨੇ ਗਾਂਹ ਹੱਥ ਨੀ ਲਾਇਆ, ਪਛਾਣ ਮੁੜਿਆ। ਫਿਰ ਸਾਨੂੰ ਫੋਨ ਕੀਤਾ ਵੀ ਆਓ ਇੱਧਰ, ਪਤਾ ਨੀ ਕੀ ਹੋ ਗਿਆ ਸੁਲੱਖਣ ਨੂੰ। ਅਸੀਂ ਗਏ ਜੇ ਵੇਖਿਆ ਤੇ ਡੈਥ ਹੋਈ ਉਹਦੀ।
ਉਹ ਕਰੰਟ ਲੱਗ ਗਿਆ ਉਹਨੂੰ?
ਹਾਂ, ਕਰੰਟ ਲੱਗ ਗਿਆ। ਪਤਾ ਨਹੀਂ ਫੇਸ ਪਾਉਣ ਲੱਗਾ, ਤਾਰ ਕੁੰਡੀ ਡਿੱਗ ਪਈ ਉੱਤੇ, ਕੀ ਹੋਇਆ ਕੀ ਨਹੀਂ, ਤੇ ਹੱਥ ਸੜਿਆ ਸੀ। ਕਿਉਂਕਿ ਮੇਰੇ ਕੋਲ ਜਾਇਆ ਨਹੀਂ ਜਾਂਦਾ, ਮੇਰੇ ਗੋਡੇ ਨਹੀਂ ਠੀਕ ਤੇ ਮੈਂ ਮੁੰਡੇ ਮਾਡੇ ਗਏ ਭੱਜ ਭੁੱਜ ਕੇ। ਹਾਂਜੀ।